ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਅੱਜ ਦੇਖਿਆ ਕਿ ਅੱਜ ਲੇਬਰ ਡੇ ਅਨਾਜ ਮੰਡੀ ਕੋਟਕਪੂਰਾ ਦੇ ਵਿੱਚ ਮਨਾਇਆ ਗਿਆ, ਜਿਸ ਦੀ ਅਗਵਾਈ ਗੁਰਤੇਜ ਸਿੰਘ ਬਿੱਟੂ, ਕੈਰੋ ਸਿੰਘ, ਸ਼ੰਭੂ ਸਿੰਘ ਨੇ ਕੀਤੀ ਤੇ ਇੱਥੇ ਕੁਲਤਾਰ ਸਿੰਘ ਸੰਧਵਾਂ, ਵਿਧਾਨ ਸਭਾ ਦੇ ਸਪੀਕਰ ਅਜੇਪਾਲ ਸਿੰਘ ਸੰਧੂ ਕਾਂਗਰਸ ਵੱਲੋਂ ਔਰ ਬਹੁਤ ਬਹੁਤ ਹੀ ਸਤਿਕਾਰਯੋਗ ਸਾਡੇ ਆੜ੍ਹਤੀਏ ਪ੍ਰਧਾਨ ਅਸ਼ੋਕ ਗੋਇਲ ਜੀ, ਕਾਲਾ ਗੋਇਲ ਜੀ ਤੇ ਹੋਰ ਵੀ ਉੱਘੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ, ਜਿਨ੍ਹਾਂ ਨੇ ਲੇਬਰ ਡੇ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ। ਔਰ ਜੋ ਸ਼ਿਕਾਗੋ ਦੇ ਵਿੱਚ ਉੱਨੀ ਅਠਾਰਾਂ ਸੌ ਛਿਆਸੀ ਦੇ ਵਿੱਚ ਟਾਈਮ ਦੇ ਸੀਮਤ ਸ਼ਹੀਦੀਆਂ ਦਿੱਤੀਆਂ ਸਨ, ਉਹਦਾ ਜਿਹੜਾ ਰੰਗ ਸੀ ਉਹ ਅਠਾਰਾਂ ਸੌ ਉਨਾਨਵੇਂ ਦੇ ਵਿੱਚ ਤਿੰਨ ਸਾਲ ਬਾਅਦ ਆਇਆ ਸੀ, ਪਰ ਹਿੰਦੁਸਤਾਨ ਦੇ ਵਿੱਚ ਇਹ ਲੇਬਰ ਡੇ ਪਹਿਲੇ ਵਾਰ ਉੱਨੀ ਸੌ ਤੇਈ ਦੇ ਵਿੱਚ ਮਨਾਇਆ ਗਿਆ ਸੀ, ਜਿਹਨੂੰ ਹੁਣ ਹਿੰਦੁਸਤਾਨ ਦੇ ਵਿੱਚ ਮਨਾਇਆ ਜਾਂਦਾ ਹੈ। ਪਰ ਇੱਕ ਦੁੱਖ ਦੀ ਖਬਰ ਇਹ ਹੈ ਕਿ ਸਰਕਾਰ ਛੁੱਟੀ ਦਿੰਦੀ ਹੈ ਇੱਕ ਮਈ ਨੂੰ, ਸਰਕਾਰੀ ਦਫ਼ਤਰਾਂ ਦੇ ਅਦਾਰਿਆਂ ਦੇ ਵਿੱਚ ਛੁੱਟੀ ਹੁੰਦੀ ਹੈ, ਪਰ ਮੰਡੀ ਦੇ ਵਿੱਚ ਕੰਮ ਕਰਨ ਵਾਲੇ ਲੇਬਰ ਭਰਾਵਾਂ ਨੂੰ ਛੁੱਟੀ ਨਹੀਂ ਹੁੰਦੀ। ਇਸ ਗੱਲ ਤੇ ਕਾਫੀ ਇਤਰਾਜ਼ ਜਤਾਇਆ ਗਿਆ। ਇੱਕ ਦਿਨ ਵਾਸਤੇ ਛੁੱਟੀ ਹੋਣੀ ਜ਼ਰੂਰੀ ਹੈ। ਸਾਰਾ ਦਿਨ ਕੰਮ ਕਰਨ ਦੇ ਬਾਅਦ ਲੇਬਰ ਥੱਕ ਜਾਂਦੀ ਹੈ, ਟੁੱਟ ਜਾਂਦੀ ਹੈ ਔਰ ਆਪਣਾ ਦਿਹਾੜਾ ਮਨਾਉਣ ਵਾਸਤੇ ਇੱਥੇ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ ਉਹਦੇ ਵਿੱਚ ਨਹੀਂ ਪਹੁੰਚ ਸਕਦੀ। ਇਸ ਕਰਕੇ ਇਹਨਾਂ ਨੇ ਮੰਗ ਕੀਤੀ ਹੈ ਕਿ ਅੱਗੇ ਵਾਸਤੇ ਜਿਹੜਾ ਮ- ਮਈ ਦਿਹਾੜੇ ਨੂੰ ਜਿੰਸ ਨਾ ਮੰਗਾਈ ਜਾਵੇ, ਤਾਂ ਆਪਣਾ ਕਿਸਾਨ ਜਿੰਸ ਨਾ ਲੈ ਕੇ ਆਉਣ ਔਰ ਲੇਬਰ ਨੂੰ ਛੁੱਟੀ ਦਿੱਤੀ ਜਾਵੇ। ਮੈਂ ਰਮੇਸ਼ ਗਾਬਾ, ITN Punjab, ਕੋਟਕਪੂਰਾ।
ਸਾਡੇ ਆਪਣੇ ਨਾਲ ਮਿੱਠੂ ਕੰਮ ਕਰਦਾ ਹੁੰਦਾ ਸੀ ਸੀਰੀ ਆਪਣੇ ਘਰੇ, ਤੇ ਉਹਦੇ ਦੋ ਮੁੰਡੇ ਸੀਗੇ ਜੀ। ਉਹਨੇ ਜੀ ਉਹਨਾਂ ਨੂੰ ਉਹ ਸਕੂਲ ਆਏ ਤੇ ਸਕੂਲੋਂ ਹਟਾਤਾ। ਮੇਰਾ ਬੜਾ ਪਿਆਰ ਸੀ ਬੱਚਿਆਂ ਨਾਲ ਵੀ, ਉਹਦੇ ਨਾਲ, ਮਿੱਠੂ ਨਾਲ ਵੀ ਪਿਆਰ ਸੀ। ਮੈਂ ਕਿਹਾ, ਮਿੱਠੂ ਯਾਰ, ਤੂੰ ਜਵਾਕ ਕਿਉਂ ਹਟਾਤੇ? ਕਹਿੰਦਾ, ਨਹੀਂ ਨਹੀਂ, ਇਹ ਤਾਂ ਹੀ ਚੱਲਦਾ। ਮੈਂ ਕੀ ਗੱਲ? ਕਹਿੰਦਾ, ਮੇਰੇ ਬਾਪੂ ਨੇ ਮੈਨੂੰ ਨਹੀਂ ਲਾਇਆ ਪੜ੍ਹਨ, ਮੈਂ ਇਹਨਾਂ ਨੂੰ ਨਹੀਂ ਪੜ੍ਹਾਉਣਾ। ਆਪਾਂ ਇਹ ਕੰਮ ਨਹੀਂ ਕਰਨਾ। ਜੇ ਕਿਸੇ ਬਾਈ ਅੱਧੀ ਖਾ ਲਓ, ਬੱਚੇ ਜ਼ਰੂਰ ਪੜ੍ਹਾਓ। ਜੇ ਕਿਸੇ ਵੀ ਵੀਰ ਭੈਣ ਨੂੰ, ਮਜ਼ਦੂਰ ਨੂੰ ਬੱਚਿਆਂ ਦੀ ਫੀਸ ਦੀ ਪ੍ਰੋਬਲਮ ਹੈ, ਤਾਂ ਇੰਨੇ ਜੋਗਾ ਮੈਂ ਹੈਗਾ, ਮੈਂ ਤੁਹਾਡੀ ਮਦਦ।
ਕੱਲ ਮੈਂ ਵੈਸੇ ਜਲਾਲਿਆਂ ਨੇ ਗਿਆ ਸੀ, ਉੱਥੇ ਸਕੂਲ ਖੁੱਲਿਆ, ਉੱਥੇ ਸਕੂਲ ਖੁੱਲਿਆ, ਉੱਥੇ ਸਿਰਫ ਇਕੱਲੇ ਬੱਚੇ ਛੱਡ ਕੇ ਹੀ ਆਉਣੇ ਆ ਤੇ ਲੈ ਕੇ ਆਉਣੇ ਆ, ਸਾਰਾ ਕੁਝ ਮੁਫਤ ਹੈ ਜੀ ਉੱਥੇ ਜਲਾਲਿਆਂ ਨੇ, ਠੀਕ ਹੈ ਨਾ ਜੀ? ਤੇ ਟੀਚਰ ਮੈਂ ਦੇਖਿਆ ਵੀ ਆਪਣੇ ਦਸ਼ਮੇਸ਼ ਸਕੂਲ ਨਾਲੋਂ ਵੀ ਵੱਧ ਪੜ੍ਹੇ ਲਿਖੇ ਟੀਚਰ ਆ ਉੱਥੇ, M S C, B S C, M Ed, B Ed. ਸਰਕਾਰੀ ਨਹੀਂ ਜੀ, ਪ੍ਰਾਈਵੇਟ ਪ੍ਰਾਈਵੇਟ। ਮੈਂ ਤਾਂ ਹੈਰਾਨ ਰਹਿ ਗਿਆ, ਉਹ ਕਹਿੰਦੇ ਫੀਸ ਹੀ ਲੈਂਦੇ ਸੀ, ਸੇਵਾ। ਸੋ ਅਸਲ ਜੇ ਮਜ਼ਦੂਰਾਂ ਨਾਲ ਆਪਾਂ ਮਤਲਬ ਯਾਰ ਤੁਸੀਂ ਇੱਕ ਗੱਲ ਵੇਖੋ, ਮਹਾਰਾਜਾ ਰਣਜੀਤ ਸਿੰਘ ਦਾ ਕਿੱਡਾ ਵੱਡਾ ਦਿਮਾਗ ਸੀ। ਸਾਡੇ ਸੰਧਵਾਂ ਦੇ ਵਿੱਚ ਗੁਰਦੁਆਰੇ ਕਿੰਨੇ ਹੋਣਗੇ ਜੀ? ਸੱਤ।
ਦੋ ਰੋਡ ਤੇ ਆ, ਇੱਕ ਆਪਣੇ ਘਰੇ, ਇੱਕ
ਤਿੰਨ ਤਾਂ ਸ਼ਮਸ਼ਾਨ ਘਾਟ ਆ। ਵੀ ਤੁਸੀਂ ਵੇਖੋ ਵੀ ਇੱਕ ਨਾਲ ਨਹੀਂ ਸਰਦਾ। ਅਸੀਂ ਤਿੰਨ ਤਿੰਨ ਸ਼ਮਸ਼ਾਨ ਘਾਟ ਬਣਾਏ ਆ, ਸੱਤ ਗੁਰਦੁਆਰੇ ਬਣਾਏ ਆ, ਤੇ ਉੱਥੇ ਜੇ ਕੋਈ ਪਾਠੀ ਰੱਖ ਲਈਏ ਤੇ ਪਾਠੀ ਦਾ ਅਸੀਂ ਨਾ ਜੀ ਦੁੱਧ ਵੀ ਮਿਲ ਲੈਂਦੇ ਵੀ ਉਹ ਇੰਨਾ ਦੇ ਕੇ ਹੈ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜੇ ਕੋਈ ਬੰਦਾ ਕਹਿੰਦਾ ਸੀ ਮੈਂ ਮੰਦਿਰ ਬਣਾਉਣਾ, ਜੇ ਕੋਈ ਕਹਿੰਦਾ ਸੀ ਮੈਂ ਗੁਰਦੁਆਰਾ ਬਣਾਉਣਾ, ਜੇ ਕੋਈ ਕਹਿੰਦਾ ਸੀ ਮੈਂ ਮਸਜਿਦ ਬਣਾਉਣੀ ਹੈ, ਤਾਂ ਉਹਨਾਂ ਚਿਰ ਉਹਨੂੰ ਇਜਾਜ਼ਤ ਨਹੀਂ ਦਿੰਦਾ ਸੀ ਜਿੰਨਾ ਚਿਰ ਉਹ ਕਹਿੰਦਾ ਸੀ ਨਾਲ ਸਕੂਲ ਨਹੀਂ ਬਣਦਾ। ਹਾਂ, ਦੇ ਦਿਆਂਗੇ, ਚੱਕ ਦਿਆਂਗੇ ਫੱਟੇ, ਚੱਕ ਦਿਆਂਗੇ ਫੱਟੇ, ਚੱਕ ਦਿਆਂਗੇ ਫੱਟੇ, ਚੱਕ ਦਿਆਂਗੇ। ਹੁਣ ਗੱਲ ਉਹ ਹੈ, ਬਿੱਲ ਆਉਂਦਾ ਕਿ ਨਹੀਂ ਆਉਂਦਾ? ਬਿੱਲ ਮਾਫ ਹੋ ਗਿਆ ਕਿ ਨਹੀਂ? ਨਹੀਂ ਆਉਂਦਾ ਨਾ। ਇਹ ਤਿੰਨ ਤਿੰਨ ਹਜ਼ਾਰ ਰੁਪਇਆ ਦਿੱਤਾ ਹਰ ਮਹੀਨੇ ਦਾ, ਹਰ ਮਹੀਨੇ ਦਾ ਤਿੰਨ ਤਿੰਨ ਹਜ਼ਾਰ। ਜਿਹਦਾ ਤੀਹ ਹਜ਼ਾਰ ਆਇਆ ਦੇ ਦਿਓ ਮੈਨੂੰ, ਆਪਾਂ ਕਰਾ ਦਿਆਂਗੇ ਹੱਲ। ਫਿਰ ਤੇਰੀ ਚੱਕੀ ਲੱਗੀ ਆ, ਉਹ ਪੁਰਾਣਾ ਹੋਣਾ ਚੈੱਕ, ਮੈਨੂੰ ਬਿੱਲ ਦੇ ਦੀ, ਬਿੱਲ ਬਿੱਲ ਦੇ ਦਿਓ, ਚੈੱਕ ਕਰਾ ਲਾਂਗੇ ਆਪਾਂ, ਕੋਈ ਉਹਦੇ ਚੱਕਰ ਰਹਿ ਗਿਆ ਹੋਊਗਾ। ਸੋ ਇਹ ਤਾਂ ਤਿੰਨ ਤਿੰਨ ਹਜ਼ਾਰ ਰੁਪਏ ਦਿੱਤਾ। ਸੋ ਗੱਲ ਇਹ ਹੈ ਵੀ ਆਪਾਂ ਨੂੰ ਮੰਦਰਾਂ ਤੇ ਜ਼ੋਰ ਦੇਣਾ ਚਾਹੀਦਾ, ਠੀਕ ਹੈ, ਦੇ ਦੇਣਾ ਚਾਹੀਦਾ, ਆਪਦੇ ਧਾਰਮਿਕ ਸਥਾਨ ਗੁਰਦੁਆਰੇ ਬਣਾ ਲੈਣੇ ਚਾਹੀਦੇ ਆ, ਪਰ ਸਭ ਤੋਂ ਪਹਿਲਾਂ ਪੜ੍ਹਾਉਣਾ ਚਾਹੀਦਾ ਬੱਚਿਆਂ ਨੂੰ। ਸੋ ਮੈਂ ਦੁਬਾਰਾ ਫੇਰ ਕਹਿੰਦਾ, ਨਾ ਕੋਈ ਧੀ ਨਾ ਕੋਈ ਪੁੱਤ ਅਨਪੜ੍ਹ ਨਾ ਰਵੇ, ਤੇ ਜੇ ਕਿਸੇ ਦੇ ਕੋਈ ਕੋਲ ਤਮਾਨ ਹੈ ਨਹੀਂ ਤੇ ਮੈਂ ਬੈਠਾ, ਠੀਕ ਹੈ ਜੀ। ਸੋ ਅੱਜ ਦੇ ਮੇ ਦਿਵਸ ਦੇ ਉੱਤੇ ਮੇਰਾ ਇਹੀ ਤੁਹਾਨੂੰ ਗਿਫਟ ਹੈ, ਔਰ ਇਸੇ ਤਰ੍ਹਾਂ ਆਪਾਂ ਇੱਕ ਦੂਜੇ ਦਾ ਹੱਥ ਫੜਦੇ ਰਹਾਂਗੇ। ਔਰ ਮੰਡੀ ਦੇ ਵਿੱਚ ਜੇ ਕੋਈ ਪ੍ਰੋਬਲਮ ਹੈ ਕਿਸੇ ਨੂੰ, ਉਹ ਮੈਨੂੰ ਦੱਸੋ, ਆਪਾਂ ਹੱਲ ਕਰਾਂਗੇ, ਠੀਕ ਹੈ ਜੀ, ਆਪਾਂ ਹੱਲ ਕਰਾਂਗੇ, ਬਿਲਕੁਲ ਹੱਲ ਕਰਾਂਗੇ, ਤੁਹਾਡੇ ਵਾਸਤੇ ਹੈ।
ਤੁਹਾਡੇ ਤੁਹਾਡੇ ਵਾਸਤੇ ਹੀ ਹੈ, ਤੁਹਾਡੇ ਕੋਲੇ ਹਮੇਸ਼ਾ ਹੀ ਹੈ। ਇਸੇ ਕਰਕੇ ਤੁਸੀਂ ਬਣਾਇਆ ਹੋ, ਮੈਂ ਤੁਹਾਡੇ ਤੇ ਲਾਉਣਾ, ਤੁਸੀਂ ਕੀ ਫਾਇਦਾ ਹੈ? ਮੈਂ ਇਸੇ ਕੰਮ ਵਾਸਤੇ ਆ, ਬੇਫਿਕਰ ਹੋ, ਸਭ ਠੀਕ ਕਰ ਦਾਂਗੇ। ਸੋ ਮੇ ਦਿਵਸ ਦੀ ਬਹੁਤ ਬਹੁਤ ਵਧਾਈ ਤੇ ਭੈਣ ਜੀ ਹਸਪਤਾਲ ਜਾ ਕੇ ਉਹ ਕਰਾ ਕੇ ਆਓ ਜ਼ਰੂਰ।
ਸੰਸਾਰ ਦੇ ਸਾਰੇ ਮਜ਼ਦੂਰ ਵਰਗ ਨੂੰ ਸਮਰਪਿਤ ਹੈ। ਸੰਸਾਰ ਦੇ ਸਾਰੇ ਮੁਲਕਾਂ ਦੇ ਵਿੱਚ ਜਿੱਥੇ ਵੀ ਮਜ਼ਦੂਰ ਮਜ਼ਦੂਰੀ ਕਰਦੇ ਹੈ, ਉਹ ਅੱਜ ਦੇ ਇਸ ਦਿਨ ਨੂੰ ਮਨਾ ਰਹੇ ਆ। ਉਹਦੇ ਪਿੱਛੇ ਬੜਾ ਵੱਡਾ ਇਤਿਹਾਸ ਹੈ। ਜਦੋਂ ਮੈਂ ਆਇਆ ਸੀ, ਸੈਕਟਰੀ ਸਾਹਿਬ ਨੇ ਬੰਦਿਸ਼ ਲਾਈ ਸੀ ਟਾਈਮ ਦੀ ਕਿ ਦੋ ਮਿੰਟ ਦੇ ਵਿੱਚ ਸਾਰਿਆਂ ਨੇ ਗੱਲ ਨਿਬੇੜਨੀ ਹੈ, ਪਰ ਮੈਂ ਇਹ ਗੱਲ ਸਮਝਦਾ ਕਿ ਜਿਹੜਾ ਐਡਾ ਵੱਡਾ ਮਜ਼ਦੂਰਾਂ ਦਾ ਇਤਿਹਾਸ ਹੈ, ਅਸੀਂ ਅਠਾਰਾਂ ਸੌ ਛਿਆਸੀ ਦੀ ਗੱਲ ਕਰਦੇ ਹਾਂ, ਅਠਾਰਾਂ ਸੌ ਛਿਆਸੀ ਦੀ ਗੱਲ ਹੀ ਨਹੀਂ ਹੈ ਕਿ ਜਦੋਂ ਤੋਂ ਮਨੁੱਖ ਪੈਦਾ ਹੋਇਆ ਉਦੋਂ ਤੋਂ ਨਾਲ ਮਜ਼ਦੂਰ ਵਰਗ ਵੀ ਪੈਦਾ ਹੋਇਆ। ਇਹ ਬੜਾ ਲੰਬਾ ਚੌੜਾ ਇਤਿਹਾਸ ਜਿਹੜਾ ਹੈ ਮਜ਼ਦੂਰ ਵਰਗ ਦਾ ਹੈ, ਅੱਜ ਦੇ ਇਸ ਦਿਵਸ ਦੇ ਨਾਲ ਸੰਬੰਧਿਤ ਹੈ, ਜਿਹਨੂੰ ਦੋ ਚਾਰ ਮਿੰਟ ਦੇ ਵਿੱਚ ਅਸੀਂ ਨਹੀਂ ਬੋਲ ਸਕਦੇ, ਨਹੀਂ ਸੁਣਾ ਸਕਦੇ, ਪਰ ਸਾਡੀ ਜਿਹੜੀ ਤਰਾਸਦੀ ਸਦੀਆਂ ਤੋਂ ਚੱਲੀ ਆ ਰਹੀ ਹੈ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਜਾਗਰੂਕ ਮਨੁੱਖ ਹੈ, ਜਿਹੜੇ ਜਾਗਦੇ ਮਨੁੱਖ ਹੈ, ਉਹ ਮਜ਼ਦੂਰਾਂ ਨੂੰ ਆਪਣੇ ਹੱਕਾਂ ਦੇ ਪ੍ਰਤੀ ਸਮੇਂ-ਸਮੇਂ ਤੇ ਜਾਗਰਿਤ ਕਰਦੇ ਰਹੇ ਹੈ। ਸੋ ਮੈਂ ਵੀ ਇਹ ਚਾਹੁੰਦਾ ਕਿ ਅਸੀਂ, ਮੇਰੇ ਨਾਲ ਦੇ ਸਾਥੀ ਕੋਈ ਦੋ ਚਾਰ ਸਾਲ ਛੋਟੇ ਵੱਡੇ ਵੀ ਵਿੱਚ ਬੈਠੇ ਹੋਣਗੇ, ਸਾਨੂੰ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਪੜ੍ਹਾਇਆ ਜਾਂਦਾ ਸੀ ਕਿ ਮਨੁੱਖ ਦੀਆਂ ਤਿੰਨ ਮੁੱਢਲੀਆਂ ਲੋੜਾਂ, ਕੁੱਲੀ, ਗੁੱਲੀ ਤੇ ਜੁੱਲੀ। ਬਹੁਤਿਆਂ ਨੇ ਪੜ੍ਹਿਆ ਹੋਊਗਾ ਇਹ ਸਾਥੀਆਂ ਨੇ ਕਿ ਮਨੁੱਖ ਦੀਆਂ ਤਿੰਨ ਹੀ ਮੁੱਢਲੀਆਂ ਲੋੜਾਂ ਹੈ, ਕੁੱਲੀ ਮਕਾਨ, ਗੁੱਲੀ ਭੋਜਨ ਤੇ ਜੁੱਲੀ ਕੱਪੜਾ। ਪਰ ਮੈਂ ਇੱਥੇ ਇੱਕ ਅੱਜ ਦੇ ਦਿਨ ਇੱਕ ਹੋਰ ਐਡ ਕਰਾਂਗਾ।
ਉਹ ਜਿਹੜੀ ਗੱਲ ਮੈਂ ਕਹੀ ਉਹ ਸੁਣਾ ਦੇ, ਮੁੜ ਕੇ ਬਾਅਦ ਜਿੰਨਾ ਮਰਜ਼ੀ ਸੁਣਾਈ, ਪਰ ਪੀੜ ਲਾ ਲਈ ਪੰਤਾਲੀ ਮਿੰਟਾਂ ਦਾ ਭਾਵੇਂ ਉਹ ਸੁਣਾ ਦੇ।
ਠੀਕ ਹੈ ਜੀ। ਤਾਂ ਮੈਂ ਇੱਕ ਨਵੀਂ ਗੱਲ ਹੋਰ ਐਡ ਕਰਾਂਗਾ, ਜਿਹੜੀ ਚੌਥੀ ਬੇਸਿਕ ਜਿਹੜੀ ਨੀਡ ਜਿਹੜੀ ਬਣਦੀ ਲੋੜ ਐਜੂਕੇਸ਼ਨ ਦੀ, ਜਿਹੜੀ ਸਿੱਖਿਆ ਸਾਡਾ ਚੌਥਾ ਸਾਡੀ ਸਾਰਿਆਂ ਦੀ ਲੋੜ ਹੈ ਕਿ ਜੇ ਅਸੀਂ ਬੱਚਿਆਂ ਨੂੰ ਪੜ੍ਹਾ ਲਾਂਗੇ ਤਾਂ ਸਾਡੇ ਬੱਚੇ ਪੜ੍ਹ ਲਿਖ ਕੇ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚਣਗੇ, ਤਾਂ ਸਾਡਾ ਜਿਹੜਾ ਜੀਵਨ ਪੱਧਰ ਆ ਉਹ ਉੱਚਾ ਤੇ ਸੁੱਚਾ ਜਿਹੜਾ ਬਣ ਸਕਦਾ। ਸੋ ਇਸ ਕਰਕੇ ਅੱਜ ਦੇ ਇਸ ਮਜ਼ਦੂਰ ਦਿਵਸ ਤੇ ਸਾਰੇ ਮਜ਼ਦੂਰ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕ ਮੈਂ ਪੇਸ਼ ਕਰਦਾ ਤੇ ਨਾਲ ਇਹ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਵਿੱਦਿਆ ਦਾ ਜਿਹੜਾ ਦਾਨ ਆ ਜ਼ਰੂਰ ਦਿਓ। ਬਹੁਤ ਸਾਰੇ ਲੋਕ ਕੀ ਕਰਦੇ ਆ ਕਿ ਜੋ ਸ਼ਰਾਬ ਪੀਣੀ ਹੁੰਦੀ ਹੈ, ਬੋਤਲ ਖਰੀਦਣ ਲੱਗੇ ਅਸੀਂ ਕਹਿੰਦੇ ਪੰਜ ਸੱਤ ਸੌ ਦੀ ਲੈ ਲੈਂਦੇ ਆ, ਪਰ ਜਦੋਂ ਬੱਚਿਆਂ ਦੀਆਂ ਕਾਪੀਆਂ ਕਿਤਾਬਾਂ ਖਰੀਦਣੀਆਂ ਆਉਂਦੀਆਂ ਉਦੋਂ ਅਸੀਂ ਸੋਚਣ ਲੱਗ ਜਾਂਦੇ ਯਾਰ ਵੀ ਪੰਜ ਸੌ ਛੇ ਸੌ ਬਿੱਲ ਬਣ ਗਿਆ, ਚੱਲ ਕੋਈ ਨਹੀਂ ਕੱਲ੍ਹ ਨੂੰ ਲੈ ਲਾਂਗੇ। ਬਹੁਤ ਸਾਰੇ ਮੇਰੇ ਭਰਾ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਸੋ ਇਸ ਕਰਕੇ ਭਰਾਵੋ, ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦਾ ਦਾਨ ਦਿਓ, ਵਿੱਦਿਆ ਦਾ ਦਾਨ ਦਿਓ, ਤਾਂ ਕਿ ਤੁਹਾਡੇ ਬੱਚੇ ਆਉਣ ਵਾਲੀ ਜਿਹੜੀ ਤੁਹਾਡੀ ਪੀੜ੍ਹੀ ਹੈ ਉਹ ਆਪਣੇ ਹੱਕਾਂ ਪ੍ਰਤੀ ਸੁਚੇਤ ਵੀ ਹੋ ਸਕੇ ਤੇ ਆਪਣਾ ਜੀਵਨ ਪੱਧਰ ਜਿਹੜਾ ਉੱਚਾ ਵੀ ਕਰ ਸਕੇ। ਸੰਤ ਰਾਮਦਾਸੀ ਜੀ ਦੀਆਂ ਸਤਰਾਂ। ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਓ,
ਸੂਰਜਾ ਕਮੀਆਂ ਦੇ ਸੂਰਜਾ ਕਮੀਆਂ ਦੇ
ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੂਚੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ।
ਜਿੱਥੇ ਲੋਕ ਬੜੇ ਮਜਬੂਰ ਜਿਹੇ, ਦਿੱਲੀ ਦੇ ਦਿਲ ਤੋਂ ਦੂਰ ਜਿਹੇ, ਤੇ ਭੁੱਖਾਂ ਵਿੱਚ ਮਸ਼ਹੂਰ ਜਿਹੇ, ਜਿੱਥੇ ਮਰ ਕੇ ਚਾਂਬਲ ਜਾਮਦੇ ਹਨ ਊਤ ਜਠੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ।
ਜਿੱਥੇ ਜੰਮਦਾ ਪੁੱਤਰ ਸੀਰੀਏ, ਓ
ਜਿੱਥੇ ਜੰਮਦਾ ਬੰਦਾ ਸੀਰੀਏ, ਤਕੀਆਂ ਦੀ ਮੀਰੀ ਪੀਰੀਏ, ਜਿੱਥੇ ਕਰਜ਼ੇ ਹੇਠ ਪੰਜੀਰੀਏ,
ਜਿੱਥੇ ਧੀਆਂ ਹੋ ਕੇ ਭਰਦੀਆਂ ਅਸਮਾਨ ਜਡੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ। ਜਿੱਥੇ ਹਾਰ ਮੰਨ ਲਈ ਚਾਵਾਂ ਨੇ, ਓ ਜਿੱਥੇ ਹਾਰ ਮੰਨ ਲਈ ਚਾਵਾਂ ਨੇ, ਜਿੱਥੇ ਅਣਵਿਆਹੀਆਂ ਹੀ ਮਾਵਾਂ ਨੇ, ਜਿੱਥੇ ਕੂੰਜ ਘੇਰ ਲਈ ਕਾਵਾਂ ਨੇ,
ਜਿੱਥੇ ਧੀਆਂ ਹੋ ਕੇ
ਭਰਦੀਆਂ ਅਸਮਾਨ ਜਡੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ। ਧੰਨਵਾਦ ਬਹੁਤ ਬਹੁਤ।
ਜੇ ਸੋਕਾ ਇਹੀ ਸੜਦੇ ਨੇ, ਜੇ ਡੋਬਾ ਇਹੀ ਮਰਦੇ ਨੇ, ਸਭ ਕਹਿਰ ਇਹਨਾਂ ਸਿਰ ਵਰਦੇ ਨੇ, ਜਿੱਥੇ ਫਸਲਾਂ ਨੇ ਛੱਡ ਜਾਂਦੀਆਂ ਅਰਮਾਨ ਤਰੇੜੇ, ਤੂੰ
ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਅੱਜ ਦੇ ਦਿਨ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕ।
ਦੀ ਵੀ ਜਾਨ ਖਤਰੇ 'ਚ ਪੈ ਜਾਂਦੀ ਹੈ। ਇਸ ਤਰ੍ਹਾਂ ਕੋਈ ਵੀ ਕੰਮ ਕਰਦੇ ਹੋਏ ਆਪਾਂ ਉਸ ਪਰਮਾਤਮਾ ਦਾ ਜ਼ਰੂਰ ਧਿਆਨ ਕਰੀਏ ਤੇ ਤਾਂ ਹੀ ਸਾਡੀਆਂ ਕਰਮ ਇੰਦਰੀਆਂ ਤੇ ਸਾਡਾ ਕੰਟਰੋਲ ਹੋਏਗਾ। ਸਾਡੇ ਵਿੱਚ ਸਾਡੇ ਵੱਡੇ ਵੀਰ ਜੀ ਪਹੁੰਚੇ, ਕੁਲਤਾਰ ਸਿੰਘ ਬਰਾੜ ਜੀ, ਬਹੁਤ ਬਹੁਤ ਉਹਨਾਂ ਦਾ ਇਸ ਸਭਾ 'ਚ ਆਉਣ ਤੇ। ਕੁਲਤਾਰ ਸਿੰਘ ਸੰਧਵਾਂ ਜੀ ਪਹੁੰਚੇ ਹੈ, ਜ਼ੋਰਦਾਰ ਤਾੜੀਆਂ ਨਾਲ ਅਸੀਂ ਉਹਨਾਂ ਦਾ ਇੱਥੇ ਨਿੱਘਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਆਪਾਂ ਕੰਮ ਕਰਦੇ ਹੋਏ ਕਰਮੇਂਦਰੀਆਂ ਦੇ ਵਸ਼ ਹੋ ਕੇ ਨਸ਼ਿਆਂ ਦਾ ਸਹਾਰਾ ਲੈ ਲੈਂਦੇ ਆ, ਪਰ ਜਿਹੜੇ ਨਸ਼ੇ ਹੈ, ਇਹ ਆਪਣੇ ਜੀਵਨ ਨੂੰ ਬਹੁਤ ਖਰਾਬ ਕਰਦੇ ਆ। ਇੱਕ ਨਸ਼ਾ ਉਸ ਪਰਮਾਤਮਾ ਦੀ ਯਾਦ ਦਾ ਨਸ਼ਾ, ਜਿਵੇਂ ਕਹਿੰਦੇ ਆ, ਨਸ਼ੇ ਸਾਰੇ ਜਹਾਨ ਦੇ ਉਤਰ ਜਾਣ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਤੇ ਜਿੰਨੇ ਵੀ ਮੇਰੇ ਭੈਣ ਵੀਰ ਇੱਥੇ ਇਹ ਗੱਲ ਨੂੰ ਸੁਣ ਰਹੇ ਹੈ, ਉਹ ਸੰਕਲਪ ਕਰਨ ਵੀ ਅਸੀਂ ਆਪਣੇ ਮਨ ਦੇ ਵਿੱਚ ਇੱਕ ਸੰਕਲਪ ਕਰਨਾ ਹੈ ਕਿ ਅਸੀਂ ਇਹਨਾਂ ਨਸ਼ਿਆਂ ਤੋਂ ਦੂਰੀ ਬਣਾ ਕੇ ਰੱਖਣੀ। ਆਪਾਂ ਸੋਚਦੇ ਹਾਂ ਨਸ਼ਾ ਕੀਤਾ, ਕੰਮ ਕੀਤਾ, ਚਲੋ ਪੂਰਾ ਹੋਇਆ। ਨਹੀਂ, ਇਹਦੇ ਨਾਲ ਆਪਣੇ ਤਨ, ਮਨ, ਧਨ ਤਿੰਨਾਂ ਦੀ ਬਰਬਾਦੀ ਹੁੰਦੀ ਹੈ। ਜਿਹੜਾ ਪੈਸਾ ਤੁਸੀਂ ਨਸ਼ਿਆਂ 'ਚ ਲਗਾ ਰਹੇ, ਉਹਨਾਂ ਦੇ ਲਈ ਤੁਸੀਂ ਕਿਸੇ ਆਪਣੇ ਬੱਚੇ ਲਈ ਕੋਈ ਚੀਜ਼ ਲੈ ਕੇ ਆਓ। ਇੱਕ ਮੈਨੂੰ ਯਾਦ ਹੈ, ਸਾਡੇ ਉੱਥੇ ਸੰਸਥਾ ਦੇ ਵਿੱਚ ਇੱਕ ਭਾਈ ਆਉਂਦੇ ਸੀ, ਉਹਨਾਂ ਨੇ ਨਾ ਗਿਆਨ ਸੁਣਿਆ, ਆਤਮ ਸ਼ਕਤੀ ਮਿਲੀ, ਮਨ ਦੀ ਸ਼ਕਤੀ ਮਿਲੀ, ਸੱਚੇ ਵਾਹਿਗੁਰੂ ਦੇ ਨਾਲ ਉਹਨਾਂ ਦਾ ਮੇਲ ਹੋਇਆ ਤੇ ਉਹਨਾਂ ਨੇ ਕਿਹਾ ਮੈਨੂੰ ਜੀਵਨ 'ਚ ਉਹਨਾਂ ਦੇ ਨਾਮ ਦਾ ਨਸ਼ਾ ਕਰਨਾ, ਦੂਜਾ ਨਸ਼ਾ ਮੈਨੂੰ ਛੱਡ ਦੇਣਾ। ਉਹਨੇ ਨਸ਼ਾ ਛੱਡ ਦਿੱਤਾ। ਉਹ ਦਿਨ ਦਾ ਸੌ ਗਏ ਤੇ ਘਰ ਪਰਿਵਾਰ ਕਿਵੇਂ ਸਵਰਗ ਬਣ ਗਿਆ। ਸੋ ਅੱਜ ਅਸੀਂ ਤੁਹਾਡੇ ਵਿੱਚ ਪਹੁੰਚੇ ਹਾਂ, ਸਾਨੂੰ ਬਹੁਤ ਖੁਸ਼ੀ ਹੈ ਤੇ ਸਾਨੂੰ ਸਿਰਫ ਇਹੀ ਆਪਣੇ ਸਾਰੇ ਵੀਰਾਂ ਤੋਂ, ਭੈਣਾਂ ਤੋਂ ਇੱਕ ਹੀ ਉਮੀਦ ਹੈ ਕਿ ਜਿਹੜੇ ਨਸ਼ਿਆਂ ਦੇ ਕਰਕੇ ਕਿਸੇ ਨਾ ਕਿਸੇ ਗੁਲਾਮੀ ਦੇ ਕਰਕੇ ਗੁਲਾਮ ਬਣੇ ਹੋਏ ਹੈ, ਉਸ ਤੋਂ ਆਪਣੇ ਮਨ ਨੂੰ ਆਜ਼ਾਦ ਕਰਨ ਤੇ ਉਸ ਵਾਹਿਗੁਰੂ ਦਾ ਧਿਆਨ ਕਰਕੇ ਕੰਮ ਕਰਨ, ਤਾਂ ਕੰਮ ਦੇ ਵਿੱਚ ਤੁਹਾਡੇ ਦੇਖਿਓ ਬਰਕਤ ਵੀ ਪਏਗੀ, ਕਮਾਈਆਂ 'ਚ ਵੀ ਵਾਹਿਗੁਰੂ ਬਰਕਤ ਪਾਉਂਦਾ ਹੈ ਤੇ ਤਨ ਦੀ ਵੀ ਉਹ ਤੰਦਰੁਸਤੀ ਦਿੰਦਾ ਹੈ। ਕਿਉਂਕਿ ਦੇਖੋ ਇੱਕ ਗੱਲ ਯਾਦ ਆਉਂਦੀ, ਕਹਿੰਦੇ ਇੱਕ ਵਾਰੀ ਨਾ ਵਿਸ਼ਨੂੰ ਜੀ ਦੇ ਕੋਲ ਨਾਰਦ ਜੀ ਗਏ ਤੇ ਨਾਰਦ ਜੀ ਕਹਿੰਦੇ ਆ ਕਿ ਮੈਂ ਤਾਂ ਤੁਹਾਡਾ ਸਭ ਤੋਂ ਪ੍ਰਿਯ ਭਗਤ ਹਾਂ। ਨਾਰਦ ਜੀ ਜਦੋਂ ਇਹ ਦੱਸ ਰਹੇ, ਵਿਸ਼ਨੂੰ ਜੀ ਕਹਿੰਦੇ ਨਹੀਂ, ਕਹਿੰਦੇ ਫਲਾਨੇ ਪਿੰਡ 'ਚ ਇੱਕ ਕਿਸਾਨ ਹੈ, ਉਹ ਮੇਰਾ ਸਭ ਤੋਂ ਵੱਡਾ ਭਗਤ ਹੈ। ਕਹਿੰਦੇ ਕਿਵੇਂ ਹੋ ਸਕਦਾ, ਮੈਂ ਤਾਂ ਤੁਹਾਨੂੰ ਸਾਰਾ ਦਿਨ ਹੀ ਯਾਦ ਕਰਦਾ, ਉਹ ਤਾਂ ਤੁਹਾਨੂੰ ਦਿਨ 'ਚ ਮੈਨੂੰ ਨਹੀਂ ਲੱਗਦਾ ਯਾਦ ਕਰਦਾ ਜ਼ਿਆਦਾ ਟਾਈਮ। ਕਹਿੰਦੇ ਚਲੋ ਆਪਾਂ ਨਾ ਇੱਕ ਪ੍ਰੀਖਿਆ ਲੈਂਦੇ ਤੁਹਾਡੀ, ਟੈਸਟ ਲਵਾਂਗੇ, ਫਿਰ ਆਪਾਂ ਦੇਖਾਂਗੇ ਕੌਣ ਜ਼ਿਆਦਾ ਯਾਦ ਕਰਦਾ। ਕਹਿੰਦਾ ਲੈ ਲਓ। ਨਾਰਦ ਜੀ ਨੇ ਕਿਹਾ, ਉਹਨਾਂ ਨੇ ਕਿਹਾ ਕਿ ਤੈਨੂੰ ਮੈਂ ਨਾ ਇੱਕ ਪੰਡ ਦਿੰਨਾ, ਇਹ ਤੂੰ ਲੈ ਕੇ ਦੇ ਜਾਣਾ ਹੈ, ਇਸ ਪੰਡ ਦਾ ਧਿਆਨ ਰੱਖਣਾ, ਡਿੱਗਣੀ ਨਹੀਂ ਚਾਹੀਦੀ, ਸਾਰੀ ਸ੍ਰਿਸ਼ਟੀ ਦਾ ਭ੍ਰਮਣ ਕਰਕੇ ਆ। ਕਹਿੰਦਾ ਠੀਕ ਹੈ। ਉਹ ਸਾਰੀ ਸ੍ਰਿਸ਼ਟੀ ਦਾ ਭ੍ਰਮਣ ਕਰਕੇ ਆਂਦਾ ਹੈ ਤੇ ਪੰਡ ਸਿਰ ਤੇ ਚੁੱਕੀ ਹੋਈ ਹੈ ਤੇ ਲਾਸਟ ਤੇ ਆ ਕੇ ਵਿਸ਼ਨੂੰ ਜੀ ਨੂੰ ਕਹਿੰਦਾ, ਵਿਸ਼ਨੂੰ ਜੀ ਦੇਖੋ ਮੈਂ ਸਾਰਾ ਕੰਮ ਕਰਤਾ ਜਿਵੇਂ ਤੁਸੀਂ ਕਿਹਾ ਸੀ ਨਾ, ਦੇਖੋ ਸਹੀ ਸਲਾਮਤ ਇਹ ਪੰਡ ਤੁਹਾਡੇ ਕੋਲ ਵਾਪਸ ਆ ਗਈ, ਇੱਕ ਵਾਰ ਵੀ ਮੈਨੂੰ ਡਿੱਗਣ ਨਹੀਂ ਦਿੱਤੀ।
ਕਹਿੰਦਾ, ਬਹੁਤ ਵਧੀਆ। ਵਿਸ਼ਨੂੰ ਜੀ ਕਹਿੰਦੇ, ਮੇਰਾ ਧਿਆਨ ਕਿੰਨੀ ਵਾਰ ਕੀਤਾ? ਕਹਿੰਦਾ, ਤੁਹਾਡਾ ਤਾਂ ਧਿਆਨ ਮੈਂ ਭੁੱਲ ਹੀ ਗਿਆ, ਮੈਂ ਤਾਂ ਸਾਰਾ ਧਿਆਨ ਪੰਡ 'ਚ ਹੀ ਲਾਈ ਰੱਖਿਆ, ਕਿਤੇ ਡਿੱਗ ਨਾ ਜਾਵੇ, ਕਿਤੇ ਇੱਧਰ ਉੱਧਰ ਨਾ ਹੋ ਜਾਏ ਕਿਤੇ ਸਿਰ ਤੋਂ ਮਾੜੀ ਮੋਟੀ ਵੀ। ਤੇ ਕਹਿੰਦੇ, ਹੁਣ ਤੂੰ ਨਾ ਉਹ ਮਜ਼ਦੂਰ ਵੱਲ ਵੇਖ, ਉਹ ਕਿਸਾਨ ਵੱਲ ਵੇਖ, ਜਿਹੜਾ ਇੱਕ ਕੁਇੰਟਲ ਦਾ ਭਾਰ ਸਿਰ ਤੇ ਲੈ ਕੇ ਵੀ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਕਰਦਾ ਰਹਿੰਦਾ, ਉਹ ਇੱਕ ਵਾਰ ਵੀ ਮੇਰੀ ਯਾਦ ਨਹੀਂ ਭੁੱਲਦਾ। ਹੁਣ ਤੂੰ ਹੀ ਦੱਸ ਦੇ, ਸਭ ਤੋਂ ਵੱਡਾ ਭਗਤ ਮੇਰਾ ਕਿਹੜਾ? ਨਾਰਦ ਜੀ ਨੂੰ ਵੀ ਲੱਗਿਆ ਕਿ ਗੱਲ ਤਾਂ ਸਹੀ ਕਹੀ ਹੈ। ਸੋ ਅਸੀਂ ਇੱਥੇ ਇਹ ਦੱਸਣ ਆਏ ਹਾਂ ਕਿ ਪ੍ਰਜਾਪਿਤਾ ਬ੍ਰਹਮਾ ਕੁਮਾਰੀ ਈਸ਼ਵਰੀਯ ਵਿਸ਼ਵ ਵਿਦਿਆਲਿਆ ਦੇ ਵਿੱਚ ਸੱਤ ਦਿਨ ਦਾ ਕੋਰਸ ਕਰਾਇਆ ਜਾਂਦਾ, ਉਸ ਪਰਮਾਤਮਾ ਨੂੰ ਕਿਵੇਂ ਯਾਦ ਕੀਤਾ ਜਾਵੇ, ਸੱਚੀ ਸੁੱਖ ਸ਼ਾਂਤੀ ਜੀਵਨ 'ਚ ਕਿਵੇਂ ਲਿਆਂਦੀ ਜਾਵੇ, ਆਪਣੇ ਕੰਮ ਨੂੰ ਕਿਵੇਂ ਸੁਚਾਰੂ ਢੰਗ ਨਾਲ।